ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਟੈਂਪਰੇਚਰ ਪੰਤਾਲੀ ਛਿਆਲੀ ਡਿਗਰੀ 'ਤੇ ਪਹੁੰਚਿਆ ਪਿਆ ਅਤੇ ਇਸ ਤੋਂ ਵੀ ਉੱਪਰ ਜਾਣ ਦੀ ਸੰਭਾਵਨਾ ਹੋ ਰਹੀ ਹੈਗੀ। ਕਿਉਂ ਇਹੋ ਜਿਹਾ, ਕਿਉਂ, ਕੀ ਚੱਕਰ ਪੈ ਗਿਆ ਇਹ ਅਤੇ ਕਿਉਂ ਇੰਨਾ ਜ਼ਿਆਦਾ ਟੈਂਪਰੇਚਰ ਵੱਧ ਗਿਆ ਹੈਗਾ ਧਰਤੀ ਦੇ ਉੱਪਰ? ਅਤੇ ਖਾਸ ਕਰਕੇ ਪੰਜਾਬ ਵੱਲ ਜੇਕਰ ਤੁਸੀਂ ਹੁਣ ਅੱਜ ਦਾ ਟੈਂਪਰੇਚਰ ਟੈਂਪਰੇਚਰ ਦੇਖੋ ਨਾ, ਪੰਜਾਬ ਵਾਲੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ, ਸਭ ਤੋਂ ਵੱਧ ਰੈੱਡ ਜ਼ੋਨ ਪੰਜਾਬ ਏਰੀਏ 'ਚ ਦਿਖਾ ਰਿਹਾ। ਅਤੇ ਇੰਡੀਆ ਦੇ ਬਾਕੀ ਜਗ੍ਹਾ ਦੇ ਨਾਲੋਂ ਦਿੱਲੀ, ਪੰਜਾਬ ਏਰੀਆ ਸਾਰਾ ਹੈ ਨਾ, ਨੌਰਥ ਵਾਲੀ ਉੱਪਰ ਵਾਲੀ ਸਾਈਡ ਬਹੁਤ ਜ਼ਿਆਦਾ ਰੈੱਡ ਏਰੀਆ ਦਿਖਾ ਰਿਹਾ ਹੈਗਾ। ਅਤੇ ਹੋਰ ਕੰਟਰੀਆਂ ਨਾਲੋਂ ਵੀ ਪੰਜਾਬ ਦੇ ਏਰੀਏ 'ਚ ਸਭ ਤੋਂ ਵੱਧ ਜ਼ਿਆਦਾ ਗਰਮੀ ਪੈ ਰਹੀ ਹੈਗੀ, ਆਪਣੇ ਇੰਡੀਆ ਦੇ ਨੌਰਥ ਵਾਲੇ ਸਾਈਡ। ਅਤੇ ਪਰ ਯਾਰ ਦੇਖੋ, ਇਹ ਗਰਮੀ ਇੰਨੀ ਕਿਉਂ ਪੈਣ ਲੱਗ ਗਈ, ਇੱਕਦਮ ਕਿਵੇਂ ਪੈਣ ਲੱਗ ਗਈ, ਹੈ ਨਾ? ਕੁਛ ਦਿਨ ਤੋਂ ਆਪਾਂ ਵੀਡੀਓ ਦੇਖੀਆਂ ਨੇ, ਜਿਵੇਂ ਲੋਕ ਜਿਹੜੇ ਮੰਦਬੁੱਧੀ ਨੇ, ਬੇਦਿਮਾਗ, ਉਹਨਾਂ ਨੇ ਦਰੱਖਤਾਂ ਨੂੰ ਸ਼ਰੇਆਮ ਹਰੇ ਭਰੇ ਦਰੱਖਤਾਂ ਨੂੰ ਸਾੜਿਆ। ਕਿੰਨੇ ਦਰੱਖਤ ਸਾੜੇ ਗਏ, ਸੈਂਕੜੇ ਦਰੱਖਤ ਸਾੜੇ ਗਏ, ਹੈ ਨਾ? ਪਰ ਉਸ ਤੋਂ ਵੀ ਜਿਹੜੀ ਮਾੜੀ ਗੱਲ ਇਹ ਆ ਕਿ ਸਾਡੀ ਸਰਕਾਰ ਆ ਜਿਹੜੀ, ਉਹ ਬਿਲਕੁਲ ਸੁੱਤੀ ਪਈ ਹੈ। ਸਰਕਾਰ ਨੂੰ ਇਹੋ ਜਿਹੇ ਲੋਕਾਂ ਦੇ ਉੱਤੇ ਸਖਤ ਐਕਸ਼ਨ ਲੈਣਾ ਚਾਹੀਦਾ ਤਾਂ ਕਿ ਕੋਈ ਬੰਦਾ ਇਹਦੇ ਉੱਤੇ, ਪਹਿਲਾਂ ਤੋਂ ਕਾਨੂੰਨ ਬਣੇ ਹੋਏ ਨੇ ਇਨਵਾਇਰਮੈਂਟ ਨੂੰ ਲੈ ਕੇ, ਨੇਚਰ ਨੂੰ ਲੈ ਕੇ, ਜੇਕਰ ਕੋਈ ਖਿਲਵਾੜ ਕਰਦਾ ਤਾਂ ਉਹਨਾਂ ਨੂੰ ਸਜ਼ਾਵਾਂ ਵੀ ਨੇ, ਜੁਰਮਾਨੇ ਵੀ ਨੇ, ਪਰ ਲੋਕ ਉਹ ਚੀਜ਼ ਦੀ ਪਰਵਾਹ ਕਰਦੇ ਨਹੀਂ। ਅਤੇ ਜਿਹੜੀ ਚੀਜ਼ ਨੇ ਸਾਨੂੰ ਬਣਾਇਆ ਕੁਦਰਤ ਨੇ, ਅਸੀਂ ਉਸੇ ਨੂੰ ਖਤਮ ਕਰਨ ਲੱਗੇ ਪਏ ਹਾਂ। ਸਾਨੂੰ ਜਿਹੜਾ ਸਰੀਰ ਹੈ ਕੁਦਰਤ ਨੇ ਦਿੱਤਾ, ਮਿੱਟੀ, ਹਵਾ, ਪਾਣੀ, ਸਾਰਾ ਕੁਛ ਕੁਦਰਤ ਦਾ, ਠੀਕ ਹੈ। ਦਰੱਖਤ ਅਸੀਂ ਇੱਦਾਂ ਖਤਮ ਕਰ ਰਹੇ ਹਾਂ ਯਾਰ, ਜਿਵੇਂ ਅਸੀਂ ਪਤਾ ਨਹੀਂ ਕੀ ਕੋਈ ਇਨਾਮ ਲੈਣਾ ਹੁੰਦਾ ਹੈ ਨਾ, ਕਿੱਦਾਂ ਮਤਲਬ ਲੋਕ ਇੰਨੇ ਗਿਰ ਚੁੱਕੇ ਨੇ। ਅਤੇ ਹੁਣ ਜਦੋਂ ਕੁਦਰਤ ਨੇ ਇੱਕ ਕਿਣਕੇ ਦੇ ਬਰਾਬਰ ਵੀ ਆਪਣਾ ਰੂਪ ਨਹੀਂ ਬਦਲਿਆ, ਮਤਲਬ ਥੋੜ੍ਹਾ ਜਿਹਾ ਹਜੇ ਆਪਣਾ ਰੂਪ ਦਿਖਾਤਾ ਕੁਦਰਤ ਨੇ, ਟੈਂਪਰੇਚਰ ਥੋੜ੍ਹਾ ਜਿਹਾ ਉੱਪਰ ਚੱਕਿਆ, ਤਾਂ ਲੋਕਾਂ ਦੇ ਵਿੱਚ ਹਾਹਾਕਾਰ ਮੱਚ ਗਈ ਕਿ ਯਾਰ ਇੰਨਾ ਟੈਂਪਰੇਚਰ ਸਾਡੇ ਤੋਂ ਸਹਿਆ ਨਹੀਂ ਜਾਂਦਾ, ਵੀ ਗਰਮੀ ਦੇ ਵਿੱਚ ਪਾਪੜ ਵੇਲੇ ਜਾਂਦੇ ਨੇ, ਸੜਕਾਂ 'ਤੇ ਰੱਖ ਕੇ ਆਂਡੇ ਉਬਲੀ ਜਾਂਦੇ ਨੇ, ਹੈ ਨਾ। ਅਤੇ ਇਹ ਸਭ ਉਹਨਾਂ ਇਨਸਾਨਾਂ ਦੀ ਹੀ ਦੇਣ ਹੈਗੀ ਜਿਹੜੇ ਕੁਦਰਤ ਨੂੰ ਨਸ਼ਟ ਕਰਨ 'ਤੇ ਲੱਗੇ ਪਏ ਨੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਦਰੱਖਤ ਘੱਟ ਚੁੱਕੇ ਨੇ, ਬਹੁਤ ਜ਼ਿਆਦਾ, ਬਹੁਤ ਬਹੁਤ ਘੱਟਦੀ ਜਾਂਦੀ ਹੈ ਦਰੱਖਤਾਂ ਦੀ ਗਿਣਤੀ ਅਤੇ ਲਾਉਂਦਾ ਕੋਈ ਹੈ ਨਹੀਂ ਗਾ, ਅਤੇ ਜਿਹੜੇ ਲੱਗੇ ਹੋਏ ਨੇ ਲੋਕ ਉਹਨਾਂ ਨੂੰ ਵੀ ਨਸ਼ਟ ਕਰਨ 'ਤੇ ਲੱਗੇ ਪਏ ਨੇ। ਪਾਣੀ ਦੂਸ਼ਿਤ ਕਰੀ ਜਾਂਦੇ ਨੇ ਲੋਕ, ਹੈ ਨਾ, ਪਾਣੀ ਵੇਸਟ, ਪਾਣੀ ਦਾ ਲੈਵਲ ਆ ਜਿਹੜਾ ਨੀਚੇ ਜਾਈ ਜਾਂਦਾ। ਸੋ ਮੇਰੀ ਇਹੀ ਬੇਨਤੀ ਹੈ, ਰਿਕੁਐਸਟ ਆ ਸਾਰਿਆਂ ਨੂੰ, ਜੇ ਦੇਖੋ ਕਰਨ ਨੂੰ ਗੌਰਮੈਂਟ ਕੁਛ ਵੀ ਕਰ ਸਕਦੀ ਹੈ। ਇਹੋ ਜਿਹੇ ਲੋਕਾਂ ਦੇ ਵੀਡੀਓ ਦੇ ਵਿੱਚ ਸਬੂਤ ਪਏ ਨੇ, ਜਿਵੇਂ ਸੜਕਾਂ ਲੋਕੇਸ਼ਨਾਂ ਪਈਆਂ ਨੇ ਵੀ ਕਿੱਥੋਂ ਦੇ ਜਿਹੜੀ ਸੜਕ ਦੇ ਉੱਤੇ ਅੱਗ ਲੱਗੀ ਹੋਈ ਆ, ਜਾਂ ਉਹ ਬੰਦਿਆਂ ਨੂੰ ਫੜਿਆ ਜਾ ਫੜਿਆ ਜਾਵੇ। ਕਿਉਂ ਨਹੀਂ ਫੜਿਆ ਜਾ ਸਕਦਾ? ਜੇ ਇਨਵੈਸਟੀਗੇਸ਼ਨ ਕਰਨ, ਫੜਨ ਅਤੇ ਸਜ਼ਾ ਦੇਣ ਉਹਨਾਂ ਨੂੰ, ਕਿਉਂਕਿ ਖੇਤ ਦੇ ਸਾਹਮਣੇ ਅੱਗ ਲਾਉਣ ਵਾਲਾ ਹੋਰ ਕੋਈ ਤਾਂ ਹੋ ਨਹੀਂ ਸਕਦਾ। ਨੱਬੇ ਪਰਸੈਂਟ ਚਾਂਸ ਨੇ ਕਿ ਉਹੀ ਬੰਦੇ ਹੋ ਸਕਦੇ ਨੇ।
ਅਤੇ ਇਹੋ ਜਿਹੇ ਲੋਕਾਂ ਦੀ ਜੇਕਰ ਚੰਗੀ ਸਰਵਿਸ ਹੋਵੇ, ਇਹਨਾਂ ਨੂੰ ਫਾਈਨ ਦਿੱਤਾ ਜਾਵੇ ਵਧੀਆ ਅਤੇ ਸਜ਼ਾ ਹੋਵੇ, ਤਾਂ ਹੀ ਇਹ ਕੁਦਰਤ ਨੂੰ ਬਚਾਇਆ ਜਾ ਸਕਦਾ ਜਾਂ ਫਿਰ ਇਹ ਖੁਦ ਸਮਝਦਾਰ ਬਣ ਜਾਣ। ਅਤੇ ਵੀਡੀਓ ਦੇ ਵਿੱਚ ਵੀ ਜਿਵੇਂ ਆਪਾਂ ਨੇ ਇੱਕ ਪਿਕਚਰ ਲਾਈ ਹੈ ਕਿ ਪਹਿਲਾਂ ਬੰਦਾ ਕੁਦਰਤ ਨੂੰ ਨਸ਼ਟ ਕਰਨ 'ਤੇ ਲੱਗਿਆ ਹੋਇਆ ਹੈ ਨਾ, ਅਤੇ ਉਸ ਤੋਂ ਬਾਅਦ ਕੁਦਰਤ ਆ ਜਿਹੜੀ ਆਪਣਾ ਰੂਪ ਦਿਖਾਉਂਦੀ ਹੈ, ਜਿਵੇਂ ਹੁਣ ਗੜੇਮਾਰੀ ਹੋ ਜਾਂਦੀ ਹੈਗੀ, ਤੇਜ਼ ਹਵਾਵਾਂ ਚੱਲਦੀਆਂ ਨੇ, ਹਨੇਰੀ ਆਉਂਦੀ, ਝੱਖੜ ਆਉਂਦਾ ਨਾ, ਲੋਕਾਂ ਦੇ ਨੁਕਸਾਨ ਹੋ ਜਾਂਦੇ ਨੇ ਬੜੇ ਬੜੇ, ਅਤੇ ਉਹ ਇਸੇ ਚੀਜ਼ ਦਾ ਹੈਗਾ ਉਹ ਨਤੀਜਾ। ਅਤੇ ਹਵਾ ਦੂਸ਼ਿਤ ਹੋਈ ਜਾਂਦੀ ਹੈ, ਜਿੰਨੇ ਘੱਟ ਦਰੱਖਤ ਹੋਣਗੇ ਉਨੀ ਹਵਾ ਦੂਸ਼ਿਤ ਹੋਊਗੀ। ਅਤੇ ਸਾਰੀਆਂ ਚੀਜ਼ਾਂ ਇਹ ਕੁਦਰਤ ਦੇ ਨਾਲ ਹੀ ਜੁੜੀਆਂ ਹੋਈਆਂ ਨੇ। ਜੇਕਰ ਆਪਾਂ ਕੁਦਰਤ ਨੂੰ ਨਸ਼ਟ ਕਰੀ ਜਾਵਾਂਗੇ ਤਾਂ ਅੱਗੇ ਜਾ ਕੇ ਆਪਣੇ ਜੀਵਨ ਦੀ ਜਿਹੜੀ ਬੁਨਿਆਦ ਆ ਉਹ ਖਤਮ ਹੋ ਜਾਂਦੀ ਹੈਗੀ, ਖਤਮ ਹੋ ਜਾਵੇਗੀ, ਠੀਕ ਹੈ।